ਪਰ ਕੀ ਹੋਵੇਗਾ ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਵਿੱਚੋਂ ਜ਼ਿਆਦਾਤਰ ਅੱਸੀ ਪਰਸੈਂਟ ਲੋਕ ਆਪਣੇ ਰੋਜ਼ਮਰਰਾ ਦੇ ਕੰਮ, ਜਿਵੇਂ ਕਿ ਖਾਣ ਪੀਣ ਤੋਂ ਲੈ ਕੇ ਟੁੱਥਬ੍ਰਸ਼ ਕਰਨ ਤੱਕ, ਉਹ ਸਾਰੇ ਗਲਤ ਕਰਦੇ ਨੇ। ਬਹੁਤ ਸਾਰੇ ਲੋਕ ਆਪਣੇ ਵਾਲਾਂ ਨੂੰ ਧੋਣ ਦੇ ਲਈ ਸ਼ੈਂਪੂ ਦੀ ਵਰਤੋਂ ਕਰਦੇ ਨੇ ਤੇ ਡੇਲੀ ਸ਼ੈਂਪੂ ਕਰਨਾ ਤੁਹਾਡੇ ਵਾਲਾਂ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਇਨਸਾਨ ਦਾ ਪਹਿਲੇ ਅਲਾਰਮ ਦੇ ਉੱਪਰ ਨਾ ਉੱਠਣਾ ਤੁਹਾਡੀ ਐਨਰਜੀ ਨੂੰ ਡਾਊਨ ਕਰਦਾ ਹੈ। ਬਾਰ-ਬਾਰ ਅਲਾਰਮ ਨੂੰ ਸਨੂਜ਼ ਕਰਕੇ ਸੌਣ ਦੇ ਨਾਲ ਤੁਸੀਂ ਆਪਣੇ ਦਿਨ ਦੇ ਜਿੰਨੇ ਵੀ ਸਾਰੇ ਕੰਮ ਨੇ, ਉਹਨਾਂ ਸਾਰਿਆਂ ਨੂੰ ਲੇਟ ਕਰ ਦਿੰਦੇ ਹੋ, ਡਿਲੇ ਕਰ ਦਿੰਦੇ ਹੋ। ਇਸ ਲਈ ਕਿਸੇ ਵੀ ਚੀਜ਼ ਨੂੰ ਜ਼ਿਆਦਾ ਨਾ ਵਰਤੋ, ਚਾਹੇ ਉਹ ਕੋਈ ਸਾਬਣ ਹੋਵੇ ਜਾਂ ਫਿਰ ਕੋਈ ਕਰੀਮ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਡਿਊ ਹੋਵੇ ਜਾਂ ਪਰਫਿਊਮ ਹੋਵੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਸਾਹ ਲੈਂਦੇ ਨੇ ਕਿ ਉਹਨਾਂ ਦੇ ਸਾਹ ਲੈਣ ਸਮੇਂ ਸਿਰਫ ਉਹਨਾਂ ਦੇ ਸ਼ੋਲਡਰ ਹਿਲਦੇ ਨੇ, ਢਿੱਡ ਤੱਕ ਉਹਨਾਂ ਦਾ ਸਾਹ ਚੰਗੀ ਤਰ੍ਹਾਂ ਦੇ ਨਾਲ ਜਾਂਦਾ ਹੀ ਨਹੀਂ। ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕੰਟੀਨਿਊ ਹੀ ਇਸ ਤਰ੍ਹਾਂ ਮੋਬਾਈਲ ਦੇਖਣਾ ਜਾਰੀ ਰੱਖਿਆ ਤਾਂ ਤੁਸੀਂ ਇਨਸੋਮਨੀਆ ਨਾਮ ਦੀ ਬਿਮਾਰੀ ਦੇ ਸ਼ਿਕਾਰ ਹੋ ਸਕਦੇ ਹੋ, ਕਿਉਂਕਿ ਨੱਬੇ ਡਿਗਰੀ ਦੇ ਐਂਗਲ ਦੇ ਉੱਪਰ ਬੈਠ ਕੇ ਜਦੋਂ ਵੀ ਕੋਈ ਇਨਸਾਨ ਟਾਇਲਟ ਕਰਦਾ ਹੈ ਤਾਂ ਉਸ ਦਾ ਪੇਟ ਪੂਰੀ ਤਰ੍ਹਾਂ ਦੇ ਨਾਲ ਸਾਫ਼ ਨਹੀਂ ਹੁੰਦਾ। ਜ਼ਿਆਦਾਤਰ ਲੋਕਾਂ ਨੂੰ ਲੱਗਦਾ ਹੈ ਕਿ ਟੁੱਥਬ੍ਰਸ਼ ਦੇ ਉੱਪਰ ਬਹੁਤ ਜ਼ਿਆਦਾ ਟੁੱਥਪੇਸਟ ਲਗਾਉਣੀ ਚਾਹੀਦੀ ਹੈ, ਉਸ ਦੇ ਨਾਲ ਹੀ ਸਾਡੇ ਦੰਦ ਚੰਗੀ ਤਰ੍ਹਾਂ ਦੇ ਨਾਲ ਸਾਫ਼ ਹੋਣਗੇ। ਜ਼ਿਆਦਾਤਰ ਜਿਹੜੇ ਲੋਕ ਸਿਟਿੰਗ ਜੌਬ ਕਰਦੇ ਨੇ, ਉਹ ਇੱਕ ਪੋਜੀਸ਼ਨ ਦੇ ਵਿੱਚ ਹੀ ਅੱਠ ਤੋਂ ਲੈ ਕੇ ਨੌ ਨੌ ਘੰਟੇ ਬੈਠੇ ਰਹਿੰਦੇ ਨੇ ਤੇ ਇਸ ਤਰ੍ਹਾਂ ਬਹਿਣ ਦੇ ਨਾਲ ਉਹਨਾਂ ਦੀ ਢੂਹੀ ਅਤੇ ਲੱਕ ਦੇ ਵਿੱਚ ਬਹੁਤ ਜ਼ਿਆਦਾ ਪੇਨ ਰਹਿਣ ਲੱਗ ਜਾਂਦੀ ਹੈ। ਹਰ ਇਨਸਾਨ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਜਿਹੜੇ ਰੋਜ਼ਮਰਰਾ ਦੇ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਕਰਦਾ ਹੈ, ਉਹੀ ਕੰਮ ਡਿਸਾਈਡ ਕਰਦੇ ਨੇ ਕਿ ਇਨਸਾਨ ਦੀ ਸਿਹਤ ਕਿੱਦਾਂ ਦੀ ਹੋਵੇਗੀ, ਵਧੀਆ ਹੋਵੇਗੀ ਜਾਂ ਮਾੜੀ ਹੋਵੇਗੀ। ਪਰ ਕੀ ਹੋਵੇਗਾ ਜੇਕਰ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਵਿੱਚੋਂ ਜ਼ਿਆਦਾਤਰ ਅੱਸੀ ਪਰਸੈਂਟ ਲੋਕ ਆਪਣੇ ਰੋਜ਼ਮਰਰਾ ਦੇ ਕੰਮ, ਜਿਵੇਂ ਕਿ ਖਾਣ ਪੀਣ ਤੋਂ ਲੈ ਕੇ ਟੁੱਥਬ੍ਰਸ਼ ਕਰਨ ਤੱਕ, ਉਹ ਸਾਰੇ ਗਲਤ ਕਰਦੇ ਨੇ ਤੇ ਜੇਕਰ ਤੁਸੀਂ ਆਪਣੀਆਂ ਇਹਨਾਂ ਆਦਤਾਂ ਨੂੰ ਅੱਜ ਹੀ ਨਹੀਂ ਸੁਧਾਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਮੋਟਾ ਨੁਕਸਾਨ ਝੱਲਣਾ ਪਵੇਗਾ, ਇੱਕ ਸਿਹਤ ਨੂੰ ਲੈ ਕੇ, ਇੱਕ ਪੈਸੇ ਨੂੰ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਾਰੇ ਇਹੀ ਪੁਆਇੰਟਾਂ ਦੇ ਉੱਪਰ ਗੱਲ ਕਰਾਂਗੇ ਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਇੱਕ ਆਮ ਇਨਸਾਨ ਕਿਹੜੀਆਂ ਵੱਡੀਆਂ ਵੱਡੀਆਂ ਗਲਤੀਆਂ ਕਰਦਾ ਹੈ ਤੇ ਤੁਸੀਂ ਉਹਨਾਂ ਨੂੰ ਕਿਵੇਂ ਸੁਧਾਰ ਸਕਦੇ ਹੋ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਪਹਿਲੇ ਨੰਬਰ ਤੇ ਆਉਂਦੀ ਹੈ ਜੀ ਹੇਅਰ ਵਾਸ਼ਿੰਗ। ਵਾਲ ਇੱਕ ਅਜਿਹੀ ਚੀਜ਼ ਨੇ ਕੁਦਰਤ ਵੱਲੋਂ ਦਿੱਤੇ ਹੋਏ, ਜਿਹੜੇ ਕਿ ਇਨਸਾਨ ਦੀ ਖੂਬਸੂਰਤੀ ਦੇ ਵਿੱਚ, ਚਾਹੇ ਬੱਚਾ ਹੋਵੇ, ਚਾਹੇ ਜਵਾਨ ਹੋਵੇ ਜਾਂ ਫਿਰ ਬੁੱਢਾ ਹੀ ਕਿਉਂ ਨਾ ਹੋਵੇ, ਉਸ ਦੀ ਖੂਬਸੂਰਤੀ ਦੇ ਵਿੱਚ ਚਾਰ ਚੰਨ ਲਗਾ ਦਿੰਦੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਆਪਣੇ ਵਾਲਾਂ ਨੂੰ ਗਲਤ ਤਰੀਕੇ ਦੇ ਨਾਲ ਵਾਸ਼ ਕਰਦੇ ਨੇ ਜਾਂ ਕਹੀਏ ਧੋਂਦੇ ਨੇ, ਜਿਸ ਦੇ ਕਾਰਨ ਉਹਨਾਂ ਦੇ ਵਾਲ ਸਮੇਂ ਤੋਂ ਪਹਿਲਾਂ ਹੀ ਝੜਨ ਜਾਂ ਟੁੱਟਣ ਲੱਗ ਜਾਂਦੇ ਨੇ ਜਾਂ ਫਿਰ ਉਹ ਚਿੱਟੇ ਹੋਣਾ ਸ਼ੁਰੂ ਹੋ ਜਾਂਦੇ ਨੇ। ਬਹੁਤ ਸਾਰੇ ਲੋਕ ਆਪਣੇ ਵਾਲਾਂ ਨੂੰ ਧੋਣ ਦੇ ਲਈ ਸ਼ੈਂਪੂ ਦੀ ਵਰਤੋਂ ਕਰਦੇ ਨੇ ਤੇ ਡੇਲੀ ਸ਼ੈਂਪੂ ਕਰਨਾ ਤੁਹਾਡੇ ਵਾਲਾਂ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਸਾਇੰਸ ਦੀ ਮੰਨੀਏ ਤਾਂ ਸਾਡੇ ਵਾਲਾਂ ਦੇ ਵਿੱਚ ਜਿਹੜੀਆਂ ਗ੍ਰੰਥੀਆਂ ਹੁੰਦੀਆਂ ਨੇ, ਉਹਨਾਂ ਦੇ ਅੰਦਰ ਸੀਬਮ ਨਾਮ ਦਾ ਇੱਕ ਕੁਦਰਤੀ ਰੂਪ ਦੇ ਨਾਲ ਤੇਲ ਬਣਦਾ ਹੈ। ਪਰ ਜਦੋਂ ਤੁਸੀਂ ਆਪਣੇ ਵਾਲਾਂ ਨੂੰ ਬਿਨਾਂ ਨਾਗਾ ਡੇਲੀ ਸ਼ੈਂਪੂ ਕਰਦੇ ਹੋ ਤਾਂ ਇਹ ਤੇਲ ਬਣਨੋਂ ਬੰਦ ਹੋ ਜਾਂਦਾ ਹੈ ਤੇ ਇਸ ਕਾਰਨ ਹੀ ਇਨਸਾਨ ਦੇ ਵਾਲ ਬੇਜਾਨ ਹੋ ਜਾਂਦੇ ਨੇ, ਰੁੱਖੇ ਹੋ ਜਾਂਦੇ ਨੇ, ਸਮੇਂ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਨੇ ਤੇ ਝੜਨੇ ਸ਼ੁਰੂ ਹੋ ਜਾਂਦੇ ਨੇ। ਇਸ ਲਈ ਤੁਸੀਂ ਆਪਣੇ ਵਾਲਾਂ ਨੂੰ ਇੱਕ ਵੀਕ ਦੇ ਵਿੱਚ ਤਿੰਨ ਜਾਂ ਚਾਰ ਵਾਰ ਹੱਦ ਧੋ ਸਕਦੇ ਹੋ। ਇਸ ਤੋਂ ਜ਼ਿਆਦਾ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਇੱਕ ਵੀਕ ਦੇ ਵਿੱਚ ਵਾਸ਼ ਕਰੋਗੇ, ਧੋਵੋਗੇ, ਤਾਂ ਉਹ ਤੁਹਾਡੇ ਲਈ ਨੁਕਸਾਨਦਾਇਕ ਹੈ।
ਇਸ ਤੋਂ ਅਗਲੀ ਗਲਤੀ ਇਨਸਾਨ ਆਪਣੀ ਡੇਲੀ ਲਾਈਫ ਦੇ ਵਿੱਚ ਇਹ ਕਰਦਾ ਹੈ ਕਿ ਉਹ ਪਹਿਲੀ ਵਾਰ ਅਲਾਰਮ ਵੱਜੇ ਤੇ ਕਦੇ ਨਹੀਂ ਉੱਠਦਾ। ਜਦੋਂ ਅਲਾਰਮ ਵੱਜਦਾ ਹੈ, ਉਹ ਬਾਰ-ਬਾਰ ਉਸ ਨੂੰ ਸਨੂਜ਼ ਕਰ ਦਿੰਦਾ ਹੈ ਤੇ ਪੰਜ ਪੰਜ ਮਿੰਟ ਹੋਰ ਸੌਂਦਾ ਰਹਿੰਦਾ ਹੈ। ਇਨਸਾਨ ਦਾ ਪਹਿਲੇ ਅਲਾਰਮ ਦੇ ਉੱਪਰ ਨਾ ਉੱਠਣਾ ਤੁਹਾਡੀ ਐਨਰਜੀ ਨੂੰ ਡਾਊਨ ਕਰਦਾ ਹੈ। ਬਾਰ-ਬਾਰ ਅਲਾਰਮ ਨੂੰ ਸਨੂਜ਼ ਕਰਕੇ ਸੌਣ ਦੇ ਨਾਲ ਤੁਸੀਂ ਆਪਣੇ ਦਿਨ ਦੇ ਜਿੰਨੇ ਵੀ ਸਾਰੇ ਕੰਮ ਨੇ, ਉਹਨਾਂ ਸਾਰਿਆਂ ਨੂੰ ਲੇਟ ਕਰ ਦਿੰਦੇ ਹੋ, ਡਿਲੇ ਕਰ ਦਿੰਦੇ ਹੋ। ਤੁਹਾਡੇ ਲਈ ਇਹੀ ਜ਼ਰੂਰੀ ਹੈ ਕਿ ਜਦੋਂ ਪਹਿਲੀ ਵਾਰ ਅਲਾਰਮ ਵੱਜੇ, ਤੁਸੀਂ ਉਸ ਦੇ ਨਾਲ ਹੀ ਉੱਠ ਜਾਓ। ਇਹ ਉਦੋਂ ਹੀ ਹੋਵੇਗਾ ਜਦੋਂ ਤੁਸੀਂ ਰਾਤ ਨੂੰ ਟਾਈਮ ਸਿਰ ਸੌਣ ਲੱਗੋਗੇ। ਇਸ ਤੋਂ ਅਗਲੀ ਗਲਤੀ ਕਰਦਾ ਹੈ ਇਨਸਾਨ ਆਪਣੀ ਡੇਲੀ ਲਾਈਫ ਦੇ ਵਿੱਚ ਕਿ ਉਹ ਆਪਣੀ ਬਾਡੀ ਦੇ ਉੱਪਰ ਬਹੁਤ ਜ਼ਿਆਦਾ ਸਾਬਣ ਨੂੰ ਲਗਾਉਂਦਾ ਹੈ, ਉਸ ਦੀ ਬਹੁਤ ਜ਼ਿਆਦਾ ਝੱਗ ਕਰਦਾ ਹੈ। ਜਦੋਂ ਤੁਸੀਂ ਆਪਣੀ ਚਮੜੀ ਦੇ ਉੱਪਰ ਬਹੁਤ ਜ਼ਿਆਦਾ ਸਾਬਣ ਲਗਾਉਂਦੇ ਹੋ, ਬਹੁਤ ਜ਼ਿਆਦਾ ਝੱਗ ਕਰਦੇ ਹੋ, ਤਾਂ ਇਸ ਦੇ ਨਾਲ ਇਹ ਹੁੰਦਾ ਹੈ ਕਿ ਜਿਹੜੀ ਤੁਹਾਡੀ ਚਮੜੀ ਹੁੰਦੀ ਹੈ, ਉਹ ਅੰਦਰੋਂ ਵੀ ਡਰਾਈ ਜਾਂ ਕਿ ਖੁਸ਼ਕ ਹੋਣਾ ਸ਼ੁਰੂ ਹੋ ਜਾਂਦੀ ਹੈ ਤੇ ਇਨਸਾਨੀ ਸਰੀਰ ਦੇ ਉੱਪਰ ਰੈਸ਼ਿਸ਼ ਪੈਣੇ ਸ਼ੁਰੂ ਹੋ ਜਾਂਦੇ ਨੇ। ਜ਼ਿਆਦਾ ਮਾਤਰਾ ਦੇ ਵਿੱਚ ਸਾਬਣ ਨੂੰ ਆਪਣੀ ਬਾਡੀ ਦੇ ਉੱਪਰ ਲਗਾਉਣਾ ਬਹੁਤ ਜ਼ਿਆਦਾ ਖਤਰਨਾਕ ਹੈ ਤੇ ਇਹ ਕਈ ਬਿਮਾਰੀਆਂ ਨੂੰ ਵੀ ਸੱਦਾ ਦਿੰਦਾ ਹੈ। ਇਸ ਲਈ ਕਿਸੇ ਵੀ ਚੀਜ਼ ਨੂੰ ਜ਼ਿਆਦਾ ਨਾ ਵਰਤੋ, ਚਾਹੇ ਉਹ ਕੋਈ ਸਾਬਣ ਹੋਵੇ ਜਾਂ ਫਿਰ ਕੋਈ ਕਰੀਮ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਡਿਊ ਹੋਵੇ ਜਾਂ ਪਰਫਿਊਮ ਹੋਵੇ। ਜਦੋਂ ਤੁਸੀਂ ਇਸ ਨੂੰ ਜ਼ਿਆਦਾ ਵਰਤੋਗੇ ਤਾਂ ਇਹ ਤੁਹਾਡੇ ਲਈ ਨੁਕਸਾਨਦਾਇਕ ਹੋਵੇਗਾ। ਇਸ ਤੋਂ ਅਗਲੀ ਗਲਤੀ ਜਿਹੜੀ ਇਨਸਾਨ ਆਪਣੇ ਡੇਲੀ ਜੀਵਨ ਦੇ ਵਿੱਚ ਕਰਦਾ ਹੈ, ਉਹ ਇਹ ਹੈ ਕਿ ਇਨਸਾਨ ਗਲਤ ਤਰੀਕੇ ਦੇ ਨਾਲ ਸਾਹ ਲੈਂਦਾ ਹੈ। ਸਾਡੇ ਸਰੀਰ ਦੇ ਅੰਦਰ ਜਿੰਨੇ ਵੀ ਸੈੱਲ ਨੇ, ਉਹਨਾਂ ਨੂੰ ਜਿਉਂਦੇ ਰੱਖਣ ਦੇ ਲਈ ਆਕਸੀਜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਲੋ ਆਕਸੀਜਨ ਲੈਵਲ ਦੇ ਨਾਲ ਤੁਹਾਡੀ ਐਨਰਜੀ ਵੀ ਲੋ ਹੋਵੇਗੀ ਤੇ ਤੁਹਾਡਾ ਮੂਡ ਵੀ ਸਵਿੰਗ ਹੋਵੇਗਾ ਤੇ ਬਹੁਤ ਸਾਰੇ ਹੈਲਥ ਇਸ਼ੂ ਵੀ ਤੁਹਾਡੀ ਬਾਡੀ ਦੇ ਨਾਲ ਹੋਣੇ ਸ਼ੁਰੂ ਹੋ ਜਾਣਗੇ। ਇੱਥੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਨਸਾਨ ਨੂੰ ਪਤਾ ਤੱਕ ਵੀ ਨਹੀਂ ਹੁੰਦਾ ਕਿ ਉਹ ਗਲਤ ਤਰੀਕੇ ਦੇ ਨਾਲ ਸਾਹ ਲੈ ਰਿਹਾ ਹੈ ਤੇ ਨਵੀਆਂ ਬਿਮਾਰੀਆਂ ਨੂੰ ਆਪਣੇ ਆਪ ਹੀ ਜਨਮ ਦੇ ਰਿਹਾ ਹੈ। ਬਹੁਤ ਸਾਰੇ ਲੋਕ ਇਸ ਤਰ੍ਹਾਂ ਸਾਹ ਲੈਂਦੇ ਨੇ ਕਿ ਉਹਨਾਂ ਦੇ ਸਾਹ ਲੈਣ ਸਮੇਂ ਸਿਰਫ ਉਹਨਾਂ ਦੇ ਸ਼ੋਲਡਰ ਹਿਲਦੇ ਨੇ, ਢਿੱਡ ਤੱਕ ਉਹਨਾਂ ਦਾ ਸਾਹ ਚੰਗੀ ਤਰ੍ਹਾਂ ਦੇ ਨਾਲ ਜਾਂਦਾ ਹੀ ਨਹੀਂ। ਸਾਹ ਲੈਂਦੇ ਸਮੇਂ ਤੁਹਾਡੇ ਮੋਢੇ ਕਦੇ ਨਹੀਂ ਹਿੱਲਣੇ ਚਾਹੀਦੇ, ਉਹ ਇੱਕ ਹੀ ਪੋਜੀਸ਼ਨ ਦੇ ਵਿੱਚ ਚਾਹੀਦੇ ਨੇ, ਬਸ ਤੁਹਾਡਾ ਪੇਟ ਹਿੱਲਣਾ ਚਾਹੀਦਾ ਹੈ। ਇਸ ਕਰਕੇ ਲੰਬਾ ਸਾਹ ਲੈਣ ਦੀ ਜਾਂ ਡੂੰਘਾ ਸਾਹ ਲੈਣ ਦੀ ਆਦਤ ਜ਼ਰੂਰ ਪਾਓ। ਜਦੋਂ ਵੀ ਤੁਹਾਡਾ ਸਮਾਂ ਲੱਗੇ ਦਿਨ ਦੇ ਵਿੱਚ ਲੰਬੇ ਲੰਬੇ ਸਾਹ ਖਿੱਚੋ। ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਸਾਹ ਲਓਗੇ ਤਾਂ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਬਲੱਡ ਹੈ, ਉਹ ਸਹੀ ਤਰ੍ਹਾਂ ਦੇ ਨਾਲ ਸਰਕੂਲੇਟ ਹੋਵੇਗਾ। ਇਸ ਤੋਂ ਅਗਲੀ ਗਲਤੀ ਕਰਦਾ ਹੈ ਇਨਸਾਨ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕਿ ਉਹ ਸੌਣ ਤੋਂ ਪਹਿਲਾਂ ਮੋਬਾਈਲ ਫੋਨ ਦੇਖਦਾ ਹੈ। ਸੌਣ ਤੋਂ ਪਹਿਲਾਂ ਮੋਬਾਈਲ ਫੋਨ ਦੇਖਣਾ ਤੁਹਾਡੀ ਸਲੀਪ ਸਾਈਕਲ ਨੂੰ ਵਿਗਾੜ ਦਿੰਦਾ ਹੈ, ਖਰਾਬ ਕਰ ਦਿੰਦਾ ਹੈ। ਜਦੋਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਮੋਬਾਈਲ ਫੋਨ ਦੇਖਦੇ ਹੋ ਤਾਂ ਮੋਬਾਈਲ ਫੋਨ ਦੇ ਵਿੱਚੋਂ ਜਿਹੜੀ ਬਲੂ ਕਲਰ ਦੀ ਲਾਈਟ ਨਿਕਲਦੀ ਹੈ, ਉਹ ਤੁਹਾਡੇ ਦਿਮਾਗ ਦੇ ਵਿੱਚ ਰਿਲੀਜ਼ ਹੋਣ ਵਾਲੇ ਕੈਮੀਕਲ ਮੈਟਾਟੌਕਸਿਨ ਨੂੰ ਬਣਨ ਤੋਂ ਰੋਕ ਦਿੰਦੀ ਹੈ ਤੇ ਮੈਟਾਟੌਕਸਿਨ ਦੇ ਨਾਲ ਹੀ ਸਾਨੂੰ ਨੀਂਦ ਆਉਂਦੀ ਹੈ। ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕੰਟੀਨਿਊ ਹੀ ਇਸ ਤਰ੍ਹਾਂ ਮੋਬਾਈਲ ਦੇਖਣਾ ਜਾਰੀ ਰੱਖਿਆ ਤਾਂ ਤੁਸੀਂ ਇਨਸੋਮਨੀਆ ਨਾਮ ਦੀ ਬਿਮਾਰੀ ਦੇ ਸ਼ਿਕਾਰ ਹੋ ਸਕਦੇ ਹੋ। ਇਸ ਲਈ ਰਾਤ ਨੂੰ ਸੌਣ ਤੋਂ ਇੱਕ ਘੰਟਾ ਪਹਿਲਾਂ ਚਾਹੇ ਕੋਈ ਮੋਬਾਈਲ ਹੈ ਜਾਂ ਫਿਰ ਐਲ ਈ ਡੀ ਹੈ, ਉਸ ਨੂੰ ਬੰਦ ਕਰ ਦਵੋ। ਜਦੋਂ ਤੁਸੀਂ ਅਜਿਹਾ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਹਾਨੂੰ ਗੂੜ੍ਹੀ ਨੀਂਦ ਆਉਣ ਲੱਗ ਜਾਵੇਗੀ। ਇਸ ਤੋਂ ਅਗਲੀ ਗਲਤੀ ਜਿਹੜੀ ਇਨਸਾਨ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕਰਦਾ ਹੈ, ਉਹ ਇਹ ਹੈ ਕਿ ਇਨਸਾਨ ਟਾਇਲਟ ਸੀਟ ਦੇ ਉੱਪਰ ਗਲਤ ਤਰੀਕੇ ਦੇ ਨਾਲ ਬੈਠਦਾ ਹੈ। ਆਮ ਤੌਰ ਤੇ ਲੋਕ ਟਾਇਲਟ ਸੀਟ ਦੇ ਉੱਪਰ ਜਿੱਦਾਂ ਕੁਰਸੀ ਦੇ ਉੱਪਰ ਬਹਿੰਦੇ ਨੇ, ਬਿਲਕੁਲ ਇਸ ਪੋਜੀਸ਼ਨ ਦੇ ਵਿੱਚ ਹੀ ਬੈਠਦੇ ਨੇ। ਇਸ ਤਰ੍ਹਾਂ ਬੈਠਣਾ ਤਾਂ ਆਰਾਮਦਾਇਕ ਹੈ, ਪਰ ਇਸ ਤਰ੍ਹਾਂ ਬੈਠਣ ਦੇ ਨਾਲ ਜਿਹੜੇ ਇਨਸਾਨ ਦੇ ਅੰਦਰ ਗੰਦਗੀ ਜਾਂ ਕਹੀਏ ਮਲ ਹੁੰਦਾ ਹੈ, ਉਹ ਪ੍ਰੋਪਰ ਤਰੀਕੇ ਦੇ ਨਾਲ ਬਾਹਰ ਨਹੀਂ ਨਿਕਲ ਪਾਉਂਦਾ ਤੇ ਉਹ ਆਂਤੜੀਆਂ ਦੇ ਵਿੱਚ ਹੀ ਫਸਿਆ ਰਹਿ ਜਾਂਦਾ ਹੈ, ਤੇ ਇਸ ਕਾਰਨ ਸਾਡੇ ਪੇਟ ਦੇ ਅੰਦਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ, ਜਿਵੇਂ ਕਿ ਕਬਜ਼ ਅਤੇ ਬਵਾਸੀਰ ਵਗੈਰਾ। ਕਿਉਂਕਿ ਨੱਬੇ ਡਿਗਰੀ ਦੇ ਐਂਗਲ ਦੇ ਉੱਪਰ ਬੈਠ ਕੇ ਜਦੋਂ ਵੀ ਕੋਈ ਇਨਸਾਨ ਟਾਇਲਟ ਕਰਦਾ ਹੈ ਤਾਂ ਉਸ ਦਾ ਪੇਟ ਪੂਰੀ ਤਰ੍ਹਾਂ ਦੇ ਨਾਲ ਸਾਫ਼ ਨਹੀਂ ਹੁੰਦਾ। ਇਸ ਲਈ ਹਮੇਸ਼ਾ ਜਾਂ ਤਾਂ ਦੇਸੀ ਟਾਇਲਟ ਦੀ ਵਰਤੋਂ ਕਰੋ, ਜਾਂ ਫਿਰ ਜੇਕਰ ਤੁਸੀਂ ਇੰਗਲਿਸ਼ ਸੀਟ ਦੇ ਉੱਪਰ ਵੀ ਬੈਠਦੇ ਹੋ ਤਾਂ ਆਪਣੇ ਪੈਰਾਂ ਦੇ ਥੱਲੇ ਇੱਕ ਛੋਟਾ ਜਿਹਾ ਸਟੂਲ ਜਾਂ ਕੋਈ ਇਦਾਂ ਦੀ ਚੀਜ਼ ਰੱਖ ਲਵੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਪੈਰ ਪੈਂਤੀ ਤੋਂ ਚਾਲੀ ਡਿਗਰੀ ਫੋਲਡ ਹੋ ਜਾਂਦੇ ਨੇ ਤੇ ਤੁਹਾਨੂੰ ਟਾਇਲਟ ਕਰਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਤੋਂ ਅਗਲੀ ਗਲਤੀ ਕਰਦਾ ਹੈ ਇਨਸਾਨ ਆਪਣੀ ਡੇਲੀ ਲਾਈਫ ਦੇ ਵਿੱਚ, ਉਹ ਹੈ ਜੀ ਟੁੱਥਪੇਸਟ ਦੀ। ਅਸੀਂ ਬਚਪਨ ਤੋਂ ਹੀ ਲੈ ਕੇ ਟੁੱਥਪੇਸਟ ਕਰਦੇ ਆ ਰਹੇ ਹਾਂ, ਪਰ ਸਾਨੂੰ ਵੀ ਅਜੇ ਤੱਕ ਇਸ ਨੂੰ ਸਹੀ ਯੂਜ਼ ਕਰਨ ਦਾ ਤਰੀਕਾ ਨਹੀਂ ਪਤਾ। ਜ਼ਿਆਦਾਤਰ ਲੋਕਾਂ ਨੂੰ ਲੱਗਦਾ ਹੈ ਕਿ ਟੁੱਥਬ੍ਰਸ਼ ਦੇ ਉੱਪਰ ਬਹੁਤ ਜ਼ਿਆਦਾ ਟੁੱਥਪੇਸਟ ਲਗਾਉਣੀ ਚਾਹੀਦੀ ਹੈ, ਉਸ ਦੇ ਨਾਲ ਹੀ ਸਾਡੇ ਦੰਦ ਚੰਗੀ ਤਰ੍ਹਾਂ ਦੇ ਨਾਲ ਸਾਫ਼ ਹੋਣਗੇ। ਇਹ ਗੱਲ ਪੂਰੀ ਤਰ੍ਹਾਂ ਦੇ ਨਾਲ ਗਲਤ ਹੈ, ਕਿਉਂਕਿ ਜਦੋਂ ਵੀ ਟੁੱਥਪੇਸਟ ਦੀ ਟੀਵੀ ਜਾਂ ਫੋਨ ਦੇ ਉੱਪਰ ਐਡ ਆਉਂਦੀ ਹੈ ਤਾਂ ਉਸ ਦੇ ਉੱਪਰ ਪੂਰੀ ਟੁੱਥਪੇਸਟ ਲੱਗੀ ਦਿਖਾਈ ਜਾਂਦੀ ਹੈ ਬ੍ਰਸ਼ ਦੇ ਉੱਪਰ, ਕਿਉਂਕਿ ਇਹ ਕੰਪਨੀਆਂ ਚਾਹੁੰਦੀਆਂ ਨੇ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਟੁੱਥਪੇਸਟ ਨੂੰ ਲਗਾਓ ਤਾਂ ਕਿ ਉਹਨਾਂ ਦੀ ਸੇਲ ਹੋਰ ਵਧੇ। ਅਸਲ ਦੇ ਵਿੱਚ ਤਾਂ ਟੁੱਥਪੇਸਟ ਦੀ ਬਹੁਤ ਜ਼ਿਆਦਾ ਛੋਟੀ ਮਾਤਰਾ ਹੀ ਲਗਾਉਣੀ ਚਾਹੀਦੀ ਹੈ ਬ੍ਰਸ਼ ਦੇ ਉੱਪਰ। ਟੁੱਥਪੇਸਟ ਦਾ ਕੰਮ ਸਿਰਫ ਇੰਨਾ ਹੁੰਦਾ ਹੈ ਕਿ ਬ੍ਰਸ਼ ਦੇ ਜਿਹੜੇ ਵਾਲ ਹੁੰਦੇ ਨੇ ਉਹਨਾਂ ਨੂੰ ਮੁਲਾਇਮ ਕਰਨਾ ਹੁੰਦਾ ਹੈ। ਇਸ ਤੋਂ ਜ਼ਿਆਦਾ ਟੁੱਥਪੇਸਟ ਦਾ ਕੋਈ ਕੰਮ ਨਹੀਂ ਹੁੰਦਾ। ਮੇਨਲੀ ਜਿਹੜਾ ਕੰਮ ਕਰਨਾ ਹੁੰਦਾ ਹੈ ਉਹ ਤੁਹਾਡੇ ਦੰਦਾਂ ਦੇ ਉੱਪਰ ਬ੍ਰਸ਼ ਨੇ ਕਰਨਾ ਹੁੰਦਾ ਹੈ ਤੇ ਉਸ ਦੇ ਨਾਲ ਹੀ ਤੁਹਾਡੇ ਦੰਦ ਸਾਫ਼ ਹੁੰਦੇ ਨੇ। ਟੁੱਥਪੇਸਟ ਦਾ ਕੰਮ ਇੰਨਾ ਹੀ ਹੁੰਦਾ ਹੈ ਕਿ ਉਹ ਵਧੀਆ ਤਰੀਕੇ ਨਾਲ ਬ੍ਰਸ਼ ਤੁਹਾਡੇ ਦੰਦਾਂ ਦੇ ਉੱਪਰ ਇੱਧਰ ਉੱਧਰ ਚੱਲ ਸਕੇ, ਹੋਰ ਇਸ ਤੋਂ ਜ਼ਿਆਦਾ ਕੋਈ ਕੰਮ ਨਹੀਂ ਹੁੰਦਾ ਟੁੱਥਪੇਸਟ ਦਾ। ਇਸ ਲਈ ਟੁੱਥਪੇਸਟ ਦੀ ਬਹੁਤ ਜ਼ਿਆਦਾ ਛੋਟੀ ਮਾਤਰਾ ਲਗਾਉਣੀ ਚਾਹੀਦੀ ਹੈ ਬ੍ਰਸ਼ ਦੇ ਉੱਪਰ। ਬਹੁਤ ਸਾਰੇ ਲੋਕ ਇਹ ਵੀ ਗਲਤੀ ਕਰਦੇ ਨੇ ਕਿ ਉਹ ਬ੍ਰਸ਼ ਨੂੰ ਚਲਾਉਂਦੇ ਸਮੇਂ ਸਿਰਫ ਇੱਧਰ ਚਲਾਉਣਗੇ ਜਾਂ ਇੱਧਰ ਚਲਾਉਣਗੇ, ਉੱਪਰ ਅਤੇ ਥੱਲੇ ਨਹੀਂ ਉਹ ਬ੍ਰਸ਼ ਨੂੰ ਨਹੀਂ ਕਰਦੇ, ਜਦਕਿ ਚਾਰੇ ਪਾਸੇ ਤੁਹਾਨੂੰ ਆਪਣੇ ਦੰਦਾਂ ਦੇ ਉੱਪਰ ਬ੍ਰਸ਼ ਫੇਰਨਾ ਚਾਹੀਦਾ ਹੈ। ਇਸ ਤੋਂ ਅਗਲੀ ਜਿਹੜੀ ਰੋਜ਼ਮਰਾ ਦੇ ਵਿੱਚ ਇਨਸਾਨ ਗਲਤੀ ਕਰਦਾ ਹੈ ਕਿ ਉਸ ਨੂੰ ਠੀਕ ਤਰੀਕੇ ਦੇ ਨਾਲ ਸੌਣਾ ਨਹੀਂ ਆਉਂਦਾ। ਅੱਜ ਦੇ ਸਮੇਂ ਦੇ ਵਿੱਚ ਨੀਂਦ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਤਕਰੀਬਨ ਹਰ ਇੱਕ ਦੂਜੇ ਇਨਸਾਨ ਨੂੰ ਨੇ, ਜਿਵੇਂ ਕਿ ਰਾਤ ਨੂੰ ਗੂੜ੍ਹੀ ਨੀਂਦ ਨਾ ਆਉਣਾ, ਬਾਰ-ਬਾਰ ਅੱਖ ਦਾ ਖੁੱਲ੍ਹਣਾ ਅਤੇ ਸਵੇਰੇ ਜਦੋਂ ਤੁਸੀਂ ਉੱਠਣਾ ਤਾਂ ਤੁਹਾਨੂੰ ਥਕਾਨ ਮਹਿਸੂਸ ਹੁੰਦੀ ਹੈ। ਵਿਗਿਆਨ ਦੀ ਮੰਨੀਏ ਤਾਂ ਇਨਸਾਨ ਦੇ ਲਈ ਸੱਤ ਤੋਂ ਲੈ ਕੇ ਅੱਠ ਘੰਟਿਆਂ ਦੀ ਨੀਂਦ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਇਲਾਵਾ ਰਾਤ ਨੂੰ ਲੋਕ ਗਲਤ ਪੋਜੀਸ਼ਨ ਦੇ ਵਿੱਚ ਸੌਂਦੇ ਨੇ। ਹਮੇਸ਼ਾ ਉਲਟੇ ਹੱਥ ਜਾਂ ਕਹੀਏ ਲੈਫਟ ਹੈਂਡ ਸਾਈਡ ਹੀ ਤੁਹਾਨੂੰ ਪੈਣਾ ਚਾਹੀਦਾ ਹੈ ਪਾਸਾ ਲੈ ਕੇ, ਕਿਉਂਕਿ ਜੇਕਰ ਤੁਸੀਂ ਇਸ ਤਰ੍ਹਾਂ ਦੇ ਨਾਲ ਪੈਂਦੇ ਹੋ ਤਾਂ ਤੁਹਾਡੇ ਸਰੀਰ ਦੀ ਪਾਚਨ ਕਿਰਿਆ ਸਹੀ ਤਰੀਕੇ ਦੇ ਨਾਲ ਕੰਮ ਕਰਦੀ ਹੈ। ਇਸ ਤੋਂ ਅਗਲੀ ਗਲਤੀ ਕਰਦਾ ਹੈ ਜਿਹੜਾ ਇਨਸਾਨ ਆਪਣੀ ਡੇਲੀ ਲਾਈਫ ਦੇ ਵਿੱਚ, ਉਹ ਇਹ ਹੈ ਕਿ ਇਨਸਾਨ ਨੂੰ ਸੀਟ ਦੇ ਉੱਪਰ ਸਹੀ ਤਰੀਕੇ ਦੇ ਨਾਲ ਬਹਿਣਾ ਨਹੀਂ ਆਉਂਦਾ। ਜ਼ਿਆਦਾਤਰ ਜਿਹੜੇ ਲੋਕ ਸਿਟਿੰਗ ਜੌਬ ਕਰਦੇ ਨੇ ਉਹ ਇੱਕ ਪੋਜੀਸ਼ਨ ਦੇ ਵਿੱਚ ਹੀ ਅੱਠ ਤੋਂ ਲੈ ਕੇ ਨੌ ਨੌ ਘੰਟੇ ਬੈਠੇ ਰਹਿੰਦੇ ਨੇ ਤੇ ਇਸ ਤਰ੍ਹਾਂ ਬਹਿਣ ਦੇ ਨਾਲ ਉਹਨਾਂ ਦੀ ਢੂਹੀ ਅਤੇ ਲੱਕ ਦੇ ਵਿੱਚ ਬਹੁਤ ਜ਼ਿਆਦਾ ਪੇਨ ਰਹਿਣ ਲੱਗ ਜਾਂਦੀ ਹੈ। ਤੇ ਜਿਹੜੇ ਲੋਕ ਸਿਟਿੰਗ ਜੌਬ ਕਰਦੇ ਨੇ ਉਹਨਾਂ ਦੇ ਲਈ ਜ਼ਰੂਰੀ ਹੈ ਕਿ ਦੋ ਦੋ ਘੰਟਿਆਂ ਬਾਅਦ ਤੁਸੀਂ ਬ੍ਰੇਕ ਲੈਂਦੇ ਰਹੋ, ਦੋ ਘੰਟੇ ਬਾਅਦ ਆਪਣੀ ਸੀਟ ਤੋਂ ਤੁਸੀਂ ਖੜੇ ਹੋ ਜਾਓ ਤੇ ਪੂਰੀ ਬਾਡੀ ਨੂੰ ਸਟ੍ਰੈਚ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਦੋ ਫਾਇਦੇ ਹੋਣਗੇ, ਇੱਕ ਤਾਂ ਤੁਹਾਡੀ ਕੰਮ ਕਰਨ ਦੀ ਸਮਰੱਥਾ ਵਧੇਗੀ, ਦੂਜੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੇਨ ਵਗੈਰਾ ਨਹੀਂ ਹੋਵੇਗੀ। ਇਹ ਸਨ ਜੀ ਕੁਝ ਗਲਤੀਆਂ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਕਰਦੇ ਹਾਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਜੇਕਰ ਤੁਸੀਂ ਇਸ ਦਾ ਅਗਲਾ ਪਾਰਟ ਵੀ ਚਾਹੁੰਦੇ ਹੋ ਤਾਂ ਵੀ ਕਮੈਂਟ ਜਰੂਰ ਕਰਨਾ। ਧੰਨਵਾਦ।